ਮਾਂ ਨੂੰ ਲਫ਼ਜ਼ਾਂ 'ਚ ਨਹੀਂ ਬਿਆਨ ਕੀਤਾ ਜਾ ਸਕਦਾ। ਮਾਂ ਜਦੋਂ ਸੋਚਦਾ ਵਾਂ ਵੀ ਜਲਾਲੂਦੀਨ ਮੁਹੰਮਦ ਅਕਬਰ, ਅਕਬਰ ਔਲੀਆ ਬਾਦਸ਼ਾਹ ਸਲਾਮਤ ਕਹਿਣ ਵਾਲੇ ਲੱਖਾਂ ਨੇ, ਉਹ ਲਫ਼ਜ਼ ਜਿਹਨੇ ਕਹਿਣਾ ਵੇ ਅਕਬਰਾ, ਜਦੋਂ ਕਹਿੰਦਾ ਉਹਦੇ ਬਾਰੇ ਸੋਚਦਾ ਤੇ ਅੱਖਾਂ 'ਚੋਂ ਪਾਣੀ ਆਪੇ ਆ ਆਉਂਦਾ।
ਤੁਹਾਡੀ ਹੁਣ ਅੱਖਾਂ 'ਚ ਪਾਣੀ ਮੈਂ ਖੁਦ
ਮੇਰਾ ਵੀ ਮਾਂ ਲਿਖਿਆ ਮੈਂ ਮੋਮ ਡਾਰਲਿੰਗ, ਇਸ ਡਾਰਲਿੰਗ ਨੂੰ, ਮੋਮ ਡਾਰਲਿੰਗ ਨੂੰ ਫੋਨ ਕਿੱਦਾਂ ਕਰਾਂ, ਇਹ ਚੁੱਕੂ ਕਿੱਦਾਂ? ਉਹ ਵੱਡੇ ਵੱਡੇ ਬਾਦਸ਼ਾਹਾਂ ਨੂੰ ਬੜਾ ਫਰਕ ਪੈ ਗਿਆ ਮਾਵਾਂ ਦੇ ਜਾਣ ਨਾਲ, ਅਸੀਂ ਤਾਂ ਕੁਝ ਵੀ ਨਹੀਂ।
ਬੱਚੇ ਨਹੀਂ ਕਹਿੰਦੇ ਕਿ ਡੈਡੀ ਕੋਟ ਪੈਂਟ ਪਾ ਜਾਓ ਜਾਂ
ਉਹ ਦਾਦੀ ਦੇ ਔਰੇ ਚੋਂ ਬਾਹਰ ਨਿਕਲਣ ਤੇ ਪਿਓ ਨੂੰ ਵੇਖਣ। ਤੇ ਮੈਂ ਚਾਹੁੰਦਾ ਵੀ ਨਹੀਂ ਕਿ ਮੇਰੀ ਉਹਦੇ ਚ ਆਉਣ ਉਹ ਜਿਹੋ ਜਿਹਾ ਮੈਂ ਉਹਨਾਂ ਦੀ, ਕਿਉਂਕਿ ਮੈਨੂੰ ਉਹਨਾਂ ਨੇ ਬਣਾਇਆ ਤੇ ਮੈਂ ਚਾਹੁੰਦਾ ਵੀ ਮੇਰੇ ਬੱਚਿਆਂ ਨੂੰ ਵੀ ਉਹੀ ਹੈਗਾ ਬੱਚਿਆਂ ਦਾ।
ਐਦਾਂ ਕਿਉਂ, ਐਦਾਂ ਕਿਉਂ ਜੀ? ਡੰਡੇ ਪਏ ਨੇ ਬਚਪਨ 'ਚ?
ਬਹੁਤ ਜੀ, ਬਹੁਤ ਬਹੁਤ। ਜਿੰਨੀ ਛਿੱਤਰ ਮੈਨੂੰ ਪਏ, ਮੈਨੂੰ ਲੱਗਦਾ ਪਏ ਨਹੀਂ ਹੋਣੇ ਕਿਸੇ ਨੂੰ, ਪਰ ਉਹਨਾਂ ਛਿੱਤਰਾਂ ਕਰਕੇ ਹੀ ਬੈਠੇ ਇੱਥੇ ਅੱਜ। ਮਾਂ ਪਿਓ ਨਾਲ ਜੁੜ ਕੇ ਰਹੋ, ਉਹਨਾਂ ਦੀ ਸੇਵਾ ਕਰੋ, ਉਹਨਾਂ ਦੀ ਕਦਰ ਕਰੋ। ਇੱਕ ਦਿਨ ਐਸਾ ਆਉਂਦਾ ਵਾ ਕਿ ਤੁਹਾਡੇ ਫੋਨ ਦੇ ਵਿੱਚ ਹਜ਼ਾਰਾਂ ਨੰਬਰ ਨੇ, ਲੱਖਾਂ ਨੰਬਰ ਹੁੰਦੇ ਨੇ, ਇੱਕ ਨੰਬਰ ਹੁੰਦਾ ਜਿੱਥੇ ਫੋਨ ਨਹੀਂ ਤੁਸੀਂ ਕਰ ਸਕਦੇ।
ਬੱਚੇ ਨਹੀਂ ਕਹਿੰਦੇ ਕਿ ਡੈਡੀ ਕੋਟ ਪੈਂਟ ਪਾ ਜਾਓ ਜਾਂ ਸ਼ੇਡ ਲਗਾ ਕੇ ਜਾਓ?
ਬੱਚੇ ਦਾਦੀ ਦੇ ਹਵਾਲੇ ਆ, ਉਹ ਦਾਦੀ ਦੇ ਔਰੇ ਚੋਂ ਬਾਹਰ ਨਿਕਲਣ ਤੇ ਪਿਓ ਨੂੰ ਵੇਖਣ।
ਅੱਛਾ,
ਸਾਡਾ ਸੈਟਅਪ ਥੋੜ੍ਹਾ ਜਿਹਾ ਹੋਰ ਹਿਸਾਬ ਦਾ। ਮੇਰਾ ਵੱਡਾ ਬ੍ਰਦਰ ਤੇ ਮੇਰੇ ਮਾਤਾ ਜੀ, ਮੇਰੀ ਵਾਈਫ, ਭਰਜਾਈ ਮੇਰੀ, ਉਹਨਾਂ ਦੀ ਤਾਈ ਮੇਰੇ ਨਿਆਣੇ ਦੀ, ਉਹ ਸਾਰੇ ਜਣੇ ਮਿਲ ਕੇ ਉਹਨਾਂ ਨੂੰ ਤਰਾਸ਼ ਰਹੇ ਆ। ਤੇ ਮੈਂ ਚਾਹੁੰਦਾ ਵੀ ਨਹੀਂ ਕਿ ਮੇਰੀ ਉਹਦੇ ਚ ਆਉਣ ਉਹ ਜਿਹੋ ਜਿਹਾ ਮੈਂ ਉਹਨਾਂ ਦੀ, ਕਿਉਂਕਿ ਮੈਨੂੰ ਉਹਨਾਂ ਨੇ ਬਣਾਇਆ ਤੇ ਮੈਂ ਚਾਹੁੰਦਾ ਵੀ ਮੇਰੇ ਬੱਚਿਆਂ ਨੂੰ ਵੀ ਉਹੀ ਕਰਨ।
ਐਦਾਂ ਕਿਉਂ, ਐਦਾਂ ਕਿਉਂ ਜੀ?
ਡੰਡਾ ਵੀ ਕਾਇਮ ਰਹਿਣਾ ਚਾਹੀਦਾ, ਪਿਆਰ ਵੀ ਜ਼ਰੂਰੀ ਆ। ਡੰਡਾ ਮੇਰੀ ਮਾਤਾ ਦਾ ਬਹੁਤ ਕਾਇਮ ਆ, ਪਿਆਰ ਮੇਰੇ ਭਰਾ ਦਾ ਬਹੁਤ ਹੈਗਾ ਬੱਚਿਆਂ ਵਾਸਤੇ।
ਡੰਡੇ ਪਏ ਨੇ ਬਚਪਨ 'ਚ?
ਬਹੁਤ ਜੀ, ਬਹੁਤ ਬਹੁਤ। ਜਿੰਨੀ ਛਿੱਤਰ ਮੈਨੂੰ ਪਏ, ਮੈਨੂੰ ਲੱਗਦਾ ਪਏ ਨਹੀਂ ਹੋਣੇ ਕਿਸੇ ਨੂੰ, ਪਰ ਉਹਨਾਂ ਛਿੱਤਰਾਂ ਕਰਕੇ ਹੀ ਬੈਠੇ ਇੱਥੇ ਅੱਜ।
ਬਿਲਕੁਲ ਸਹੀ। ਅੱਜ ਦੇ ਸਮੇਂ 'ਚ ਤਾਂ ਕੋਈ ਹਿੰਮਤ ਵੀ ਨਹੀਂ ਕਰਦਾ ਬੱਚੇ ਨੂੰ ਥੱਪੜ ਮਾਰਨ ਦੀ, ਪਰ ਜਿਨ੍ਹਾਂ ਸਮਿਆਂ 'ਚ ਪਈਆਂ ਹੋਈਆਂ ਨੇ ਉਹ ਤਰਾਸ਼ੇ ਹੋਏ ਹੀਰੇ ਨੇ।
ਹਾਂਜੀ ਹਾਂਜੀ, ਕੋਈ ਗਿਲਾ ਨਹੀਂ। ਨਹੀਂ ਚਾਹੀਦਾ। ਹਾਂਜੀ ਹਾਂਜੀ, ਮੈਂ ਤਾਂ ਹੀ ਕਹਿੰਦਾ ਵੀ ਮਤਲਬ ਕਿ ਮੈਂ ਉਹ ਬੱਚਿਆਂ ਨੂੰ ਉਹਨਾਂ ਦੇ ਹਵਾਲੇ ਹੀ ਆ ਵੀ ਜਿੱਦਾਂ ਜੋ ਬਣਾਉਣਾ ਬਣਾ ਲਓ। ਜਿਹਦਾ ਭਰਾ
ਅੱਜ ਦੀ ਪੀੜ੍ਹੀ ਨੂੰ ਕੋਈ ਸੁਨੇਹਾ ਦੇਣਾ ਚਾਹੁੰਦੇ ਹੋ?
ਸੁਨੇਹਾ ਇਹੀ ਦੇਣਾ ਚਾਹੁੰਦਾ ਮੈਂ ਕਿ ਰੂਟਡ ਰਹੋ, ਮਾਂ ਪਿਓ ਨਾਲ ਜੁੜ ਕੇ ਰਹੋ, ਉਹਨਾਂ ਦੀ ਸੇਵਾ ਕਰੋ, ਉਹਨਾਂ ਦੀ ਕਦਰ ਕਰੋ। ਇੱਕ ਦਿਨ ਐਸਾ ਆਉਂਦਾ ਵਾ ਕਿ ਤੁਹਾਡੇ ਫੋਨ ਦੇ ਵਿੱਚ ਹਜ਼ਾਰਾਂ ਨੰਬਰ ਨੇ, ਲੱਖਾਂ ਨੰਬਰ ਹੁੰਦੇ ਨੇ, ਇੱਕ ਨੰਬਰ ਹੁੰਦਾ ਜਿੱਥੇ ਫੋਨ ਨਹੀਂ ਤੁਸੀਂ ਕਰ ਸਕਦੇ। ਹਾਂ, ਉਹ ਜਿਹੜਾ ਉਹ ਟਾਈਮ ਆ ਨਾ, ਉਹ ਟਾਈਮ ਨੂੰ ਅੱਜ ਫੀਲ ਕਰੋ। ਕਿ ਉਦੋਂ ਵੀ ਤੇ ਪਛਤਾਉਣਾ ਨਾ ਵੀ ਯਾਰ ਲਿਖਿਆ ਮੈਂ ਮੋਮ ਡਾਰਲਿੰਗ, ਇਸ ਡਾਰਲਿੰਗ ਨੂੰ, ਮੋਮ ਡਾਰਲਿੰਗ ਨੂੰ ਫੋਨ ਕਿੱਦਾਂ ਕਰਾਂ, ਇਹ ਚੁੱਕੂ ਕਿੱਦਾਂ? ਉਹ ਵੱਡੇ ਵੱਡੇ ਬਾਦਸ਼ਾਹਾਂ ਨੂੰ ਬੜਾ ਫਰਕ ਪੈ ਗਿਆ ਮਾਵਾਂ ਦੇ ਜਾਣ ਨਾਲ, ਅਸੀਂ ਤਾਂ ਕੁਝ ਵੀ ਨਹੀਂ। ਕਹਿੰਦੇ ਅਕਬਰ ਦੀ ਮਾਂ ਮਰ ਗਈ ਤੇ ਅਕਬਰ ਪਾਗਲ ਹੋ ਗਿਆ। ਉਹਨੂੰ ਲੱਗਿਆ ਮੇਰੇ ਸਿਰ ਤੋਂ ਛੱਤ ਉੱਠ ਗਈ, ਹਿੰਦੁਸਤਾਨ ਦਾ ਬਾਦਸ਼ਾਹ ਉਹ, ਲੱਖਾਂ ਸਿਰ ਝੁਕਦੇ ਸੀ, ਹਨਾ, ਉਹਦੇ ਇੱਕ ਆਵਾਜ਼ 'ਤੇ ਲੱਖਾਂ ਸਿਰ ਵੱਢੇ ਜਾ ਸਕਦੇ ਸੀ। ਉਹ ਕਹਿੰਦਾ ਉਹ ਆਵਾਜ਼, ਕਹਿੰਦਾ ਰੋਂਦਾ ਕਿਉਂ ਬਾਦਸ਼ਾਹ ਤਖਤ ਉੱਤੇ ਬਹਿ ਕੇ? ਉਹ ਕਹਿੰਦਾ ਰੋਵਾਂ ਨਾ ਤੇ ਕੀ ਕਰਾਂ?
ਜਦੋਂ ਸੋਚਦਾ ਵਾਂ ਵੀ ਜਲਾਲੂਦੀਨ ਮੁਹੰਮਦ ਅਕਬਰ, ਅਕਬਰ ਔਲੀਆ ਬਾਦਸ਼ਾਹ ਸਲਾਮਤ ਕਹਿਣ ਵਾਲੇ ਲੱਖਾਂ ਨੇ, ਉਹ ਲਫ਼ਜ਼ ਜਿਹਨੇ ਕਹਿਣਾ ਵੇ ਅਕਬਰਾ, ਜਦੋਂ ਕਹਿੰਦਾ ਉਹਦੇ ਬਾਰੇ ਸੋਚਦਾ ਤੇ ਅੱਖਾਂ 'ਚ ਪਾਣੀ ਆਪੇ ਆ ਜਾਂਦਾ।
ਤੁਹਾਡੀ ਹੁਣ ਅੱਖਾਂ 'ਚ ਪਾਣੀ ਹੈ।
ਆਉਂਦਾ। ਮੇਰਾ ਵੀ ਮਾਂ, ਮੇਰਾ ਵੀ ਮਾਂ ਨਾਲ ਪਿਆਰ ਆ।
ਮੈਂ ਖੁਦ ਨਿਸ਼ਬਦ ਹੋ ਗਈ ਹਾਂ। ਮੇਰੇ ਕੋਲ ਹੁਣ ਕੋਈ ਸਵਾਲ ਨਹੀਂ ਹੈਗਾ ਕਰਨ ਲਈ। ਮਾਂ ਤੋਂ ਵੱਡਾ ਖਜ਼ਾਨਾ ਕੋਈ ਨਹੀਂ ਹੈ, ਜਿੰਨੀ ਜਲਦੀ ਸਮਝ ਲੈਂਦੀ।
ਉਹ ਤੇ ਉਹਦਾ ਤੇ ਕੀ ਕਹਿਣਾ। ਹਾਂਜੀ, ਉਹ ਕਾਂਟ ਐਕਸਪਲੇਨ ਇਨ ਵਰਡਸ। ਮਾਂ ਨੂੰ ਲਫ਼ਜ਼ਾਂ 'ਚ ਨਹੀਂ ਬਿਆਨ ਕੀਤਾ ਜਾ ਸਕਦਾ। ਮਾਂ ਆਪਣੇ ਆਪ 'ਚ ਹੀ ਬੜੀ ਬੜੀ ਮਹਾਨ ਹੈ।